ਸੁਖ ਨਾ ਪਾਇਨ ਮੁਗਧ ਨਰ ਸੰਤ ਨਾਲ ਖਹੰਦੇ, ਓਏ ਵਿਚਾਰੇ ਕਿਆ ਕਰਹਿ ਜਾਂ ਭਾਗ ਧੁਰ ਮੰਦੇ। ਗੁਰੂ ਕੀ ਸਾਧ ਸੰਗਤ, ਇੱਕ ਬੰਦਾ ਹਰ ਵਕਤ ਖੁੰਡਾਂ ਤੇ ਬੈਠ ਕੇ ਸੰਤਾਂ ਦੀ ਨਿੰਦਿਆ ਕਰਿਆ ਕਰਦਾ ਸੀ। ਬਾਬਾ ਜੀ ਦੀ ਵੀ ਨਿੰਦਿਆ ਕਰੇ ਤੇ ਰੱਬ ਨੂੰ ਵੀ ਗਾਲਾਂ ਕੱਢਦਾ ਰਹੇ ਤੇ ਕਿਹਾ ਕਰੇ ਕਿ ਰੱਬ ਨੇ ਮੈਨੂੰ ਕੀ ਦਿੱਤਾ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਇੱਕ ਵਾਰ ਉਸ ਦੇ ਪਿੰਡ ਗਏ। ਬਾਬਾ ਜੀ ਨੇ ਦੀਵਾਨ ਸਜਾਇਆ, ਸਭ ਸੰਗਤਾਂ ਨੇ ਲਾਹਾ ਲਿਆ, ਬਹੁਤ ਸਾਰੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਪਰ ਉਹ ਬੰਦਾ ਦੀਵਾਨ ਵਿੱਚ ਨਾ ਆਇਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਧੰਨ ਧੰਨ ਬਾਬਾ ਜੀ ਨੇ ਉਸ ਨੂੰ ਬੁਲਾਇਆ। ਬਾਬਾ ਜੀ ਅੰਤਰਜਾਮੀ, ਤ੍ਰੈਕਾਲਦਰਸ਼ੀ, ਪਰ ਉਪਕਾਰੀ ਅਤੇ ਤਰਸਵਾਨ ਸਨ। ਹਰ ਬੰਦੇ ਨਾਲ ਪਿਛਲੇ ਜਨਮਾਂ ਦੇ ਸੰਬੰਧ ਨਾਲ ਵਰਤਦੇ ਸਨ। ਪਿਆਰੇ ਬਾਬਾ ਜੀ ਕਹਿਣ ਲੱਗੇ, ਦੱਸ ਬਈ ਤੈਨੂੰ ਰੱਬ ਨੇ ਕੀ ਨਹੀਂ ਦਿੱਤਾ? ਤੂੰ ਦੱਸ ਤੈਨੂੰ ਰੱਬ ਕੋਲੋਂ ਕੀ ਕੀ ਲੈ ਕੇ ਦੇਈਏ? ਦੱਸ ਤੈਨੂੰ ਸਾਰੇ ਪਿੰਡ ਦਾ ਮੋਹਰੀ ਬਣਾ ਦਈਏ, ਸਾਰਾ ਪਿੰਡ ਤੇਰੇ ਨਾਮ ਕਰਵਾ ਦਈਏ, ਪਰ ਤੂੰ ਆਪਣੇ ਕੋਲੋਂ ਦੋ ਉਂਗਲ ਜਿੰਨੀ ਥਾਂ ਦੇਣ ਦਾ ਵਾਅਦਾ ਕਰ। ਉਸ ਬੰਦੇ ਨੇ ਕਿਹਾ, ਜੀ ਮੈਂ ਵਾਅਦਾ ਕਰਦਾ ਮੈਂ ਵਾਅਦਾ ਕਰਦਾ ਹਾਂ, ਪਰ ਤੁਸੀਂ ਦੱਸੋ ਮੇਰੇ ਕੋਲੋਂ ਕਿਹੜੀ ਦੋ ਉਂਗਲ ਜਿੰਨੀ ਥਾਂ ਲਵੋਗੇ? ਤਾਂ ਬਾਬਾ ਜੀ ਕਹਿਣ ਲੱਗੇ ਵੀ ਤੂੰ ਆਪਣੀ ਦੋ ਉਂਗਲ ਦੀ ਜ਼ੁਬਾਨ ਭਾਵ ਜੀਭ ਸਾਨੂੰ ਦੇ ਦੇ, ਇਸ ਦੇ ਬਦਲੇ ਜੋ ਤੂੰ ਕਹੇ ਰੱਬ ਕੋਲੋਂ ਬੇਨਤੀ ਕਰਕੇ ਤੈਨੂੰ ਲੈ ਦਿੰਨੇ ਆ। ਸਾਰਾ ਦਿਨ ਇਸ ਤੋਂ ਆ ਦੋ ਉਂਗਲ ਦੀ ਜ਼ੁਬਾਨ ਨਾਲ ਰੱਬ ਦੀ, ਸੰਤਾਂ ਦੀ ਨਿੰਦਿਆ ਕਰਦਾ ਰਹਿਣਾ, ਉਹੀ ਇਸ ਜੀਭ ਨਾਲ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ, ਤੈਨੂੰ ਰੱਬ ਕੋਲੋਂ ਸਭ ਕੁਝ ਜੋ ਮੰਗੇ ਮਿਲ ਜਾਏਗਾ। ਉਸ ਤੇ ਬਾਬਾ ਜੀ ਦੇ ਬਚਨਾਂ ਦਾ ਐਸਾ ਅਸਰ ਹੋਇਆ ਗੁਰੂ ਕੀ ਸਾਧ ਸੰਗਤ, ਉਸਨੇ ਕੰਨਾਂ ਨੂੰ ਹੱਥ ਲਾਏ ਤੇ ਧਰਤੀ ਨਾਲ ਮੱਥਾ ਲਾ ਕੇ ਨਾ ਬਾਬਾ ਜੀ ਤੋਂ ਮਾਫੀ ਮੰਗੀ ਤੇ ਅੱਗੇ ਨੂੰ ਨਿੰਦਿਆ ਕਰਨ ਤੋਂ ਤੌਬਾ ਕੀਤੀ। ਉਸਨੇ ਵਾਹਿਗੁਰੂ ਵਾਹਿਗੁਰੂ ਜਪਣ ਦਾ ਪ੍ਰਣ ਕੀਤਾ। ਉਹ ਕਹਿਣ ਲੱਗਿਆ, ਜੀ ਅੱਜ ਤੱਕ ਕੋਈ ਸਮਝਾਉਣ ਵਾਲਾ ਹੀ ਨਹੀਂ ਸੀ ਮਿਲਿਆ, ਕੋਈ ਨਹੀਂ ਸੀ ਮਿਲਿਆ ਸਮਝਾਉਣ ਵਾਲਾ। ਗੁਰੂ ਕੀ ਸਾਧ ਸੰਗਤ, ਅੰਮ੍ਰਿਤ ਛਕ ਕੇ ਗੁਰੂ ਕਾ ਸਿੰਘ ਸਜ ਗਿਆ ਤੇ ਬਾਬਾ ਜੀ ਦੀ ਸੰਗਤ ਕਰਕੇ ਹਰ ਇੱਕ ਪੁੰਨਿਆ ਤੇ ਆ ਕੇ ਲਾਭ ਉਠਾਉਣ ਲੱਗ ਪਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਗੁਰੂ ਕੀ ਸਾਧ ਸੰਗਤ, ਜਿਸ ਤੇ ਕਿਰਪਾ ਹੋ ਜਾਂਦੀ ਹੈ ਨਾ, ਮਹਾਂਪੁਰਖ ਉਸ ਦੇ ਔਗਣ ਕੱਢ ਦਿੰਦੇ ਹਨ ਤੇ ਗੁਣ ਭਰ ਦਿੰਦੇ ਹਨ। ਮਹਾਂਪੁਰਖਾਂ ਦੇ ਕਮਾਈ ਵਾਲੇ ਅਮੋਲਕ ਵਚਨ ਹੁੰਦੇ ਹਨ। ਬਚਨਾਂ ਵਿੱਚ ਉਹਨਾਂ ਦੇ ਬਚਨਾਂ ਵਿੱਚ ਨਾਮ ਦੀ ਕਮਾਈ ਦਾ ਜ਼ੋਰ ਹੁੰਦਾ ਹੈ। ਬੰਦਿਆਂ ਦੀ ਜ਼ਿੰਦਗੀ ਦਾ ਪਲ ਵਿੱਚ ਕਾਂਟਾ ਬਦਲ ਦਿੰਦੇ। ਧੰਨ ਧੰਨ ਪਿਆਰੇ ਬਾਬਾ ਜੀ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ ਛੇਕ। ਹਿਰਦੇ ਤੀਰ ਮਾਰ ਕੇ ਮਨ ਨੂੰ ਬਿੰਨ੍ਹ ਦਿੰਦੇ ਸਨ, ਹਉਮੈ ਹੰਕਾਰ ਆਕੜ ਫਾਕੜ ਭੰਨ ਦਿੰਦੇ ਸਨ। ਬੰਦਾ ਧੜੰਮ ਕਰਦਾ ਚਰਨਾਂ ਤੇ ਡਿੱਗ ਪੈਂਦਾ ਸੀ, ਨਿਮਰਤਾ 'ਚ ਆ ਕੇ ਮਾਫੀ ਮੰਗਦਾ ਸੀ, ਪੁੱਠਾ ਰਾਹ ਛੱਡ ਕੇ ਸਿੱਧੇ ਰਾਹ ਪੈ ਜਾਂਦਾ ਸੀ। ਗੁਰੂ ਕੀ ਸਾਧ ਸੰਗਤ, ਮਹਾਂਪੁਰਖ ਪਰ ਉਪਕਾਰੀ, ਤ੍ਰੈਕਾਲ ਦਰਸੀ, ਅੰਤਰਜਾਮੀ ਹੁੰਦੇ ਹਨ। ਖੋਟਿਆਂ ਨੂੰ ਖਰੇ ਬਣਾਉਣਾ ਉਹਨਾਂ ਦਾ ਕੰਮ ਹੁੰਦਾ ਹੈ। ਨਿਖਿੱਧਾਂ ਨੂੰ ਸਿੱਧ ਬਣਾ ਦਿੰਦੇ ਹਨ, ਸਿੱਧਾਂ ਨੂੰ ਪਰਖ ਆ ਸਿੱਧਾਂ ਨੂੰ ਪਰਮ ਸਿੱਧੀ ਬਖਸ਼ ਦਿੰਦੇ ਹਨ। ਧੰਨ ਧੰਨ ਪਿਆਰੇ ਬਾਬਾ ਜੀ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਬੇਅੰਤ ਭੁੱਲੜ ਦੁਨੀਆ ਨੂੰ ਸਿੱਧੇ ਰਾਹ ਪਾਇਆ, ਅੰਮ੍ਰਿਤ ਛਕਾ ਕੇ ਸਭ ਨੂੰ ਗੁਰੂ ਵਾਲੇ ਬਣਾਇਆ, ਸਾਰੇ ਸੰਸਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ, ਕੋਈ ਨਵਾਂ ਪੰਥ ਨਹੀਂ ਚਲਾਇਆ। ਦਸਾਂ ਗੁਰੂਆਂ ਦੀ ਪੁਰਾਤਨ ਮਰਿਆਦਾ ਨੂੰ ਬਹਾਲ ਰੱਖਿਆ। ਬੜੇ ਦਿਆਲੂ ਕਿਰਪਾਲੂ ਸੁਭਾਅ ਦੇ ਸਨ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ nanaksar kaleran ਵਾਲੇ। ਪਾਪੀ ਪੁੰਨੀ ਨਿੰਦਕ ਦੁਸ਼ਟ ਕੋਈ ਵੀ ਅੱਗੇ ਆ ਗਿਆ, ਬਾਂਹ ਫੜ ਕੇ ਸਭ ਨੂੰ ਪਾਰ ਕਰਨ ਵਾਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲਾਇਆ। ਅੱਜ ਲੋਕੀ ਯਾਦ ਪਏ ਕਰਦੇ ਹਨ। ਅੱਜ ਵੀ ਕੋਈ ਸੱਚੇ ਦਿਲੋਂ ਅਰਦਾਸ ਕਰੇ, ਸਭ ਦੀਆਂ ਝੋਲੀਆਂ ਭਰ ਦਿੰਦੇ ਹਨ। ਅਰਦਾਸ ਕਰਨ ਵੇਲੇ ਕਿਰਪਾ ਕਰਿਆ ਕਰਦੇ ਸਨ। ਪਾਪੀ ਪੁੰਨੀ ਨਿੰਦਕ ਕੋਈ ਦਰ ਆਵੇ, ਸਭ ਰਾਜੀ ਹੀ ਜਾਵੇ। ਆ ਜਗਰਾਵਾਂ ਦਾ ਇੱਕ ਬੰਦਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਰੱਜ ਕੇ ਨਿੰਦਿਆ ਕਰਿਆ ਕਰੇ। ਸਾਧ ਸੰਗਤ, ਕਿਸੇ ਸੰਗੀ ਨੇ ਬਾਬਾ ਜੀ ਦੇ ਕੋਲ ਆ ਕੇ ਕਿਹਾ, ਬਾਬਾ ਜੀ ਆ ਫਲਾਣਾ ਬੰਦਾ ਆਪ ਦੀ ਬੜੀ ਨਿੰਦਿਆ ਕਰਦਾ ਹੈ। ਤਾਂ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਬਈ ਤੂੰ ਤਾਂ ਉਹਦੀ ਹਾਜ਼ਰੀ ਲਵਾ ਦਿੱਤੀ ਹੈ, ਤੂੰ ਤਾਂ ਉਸ ਦੀ ਹਾਜ਼ਰੀ ਲਵਾ ਦਿੱਤੀ ਹੈ।
ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਸੰਸਾਰ ਦੇ ਪਲੇਟਫਾਰਮ ਤੇ ਆਏ। ਬਾਬਾ ਜੀ ਕੋਲ ਕਿਸੇ ਬੰਦੇ ਨੇ ਜ਼ਿਕਰ ਕੀਤਾ, ਬਾਬਾ ਜੀ ਫਲਾਣਾ ਬੰਦਾ ਜੋ ਪਹਿਲੇ ਬਾਬਾ ਜੀ ਦੀ ਬੜੀ ਨਿੰਦਿਆ ਕਰਦਾ ਸੀ ਉਹ ਮਰ ਗਿਆ, ਉਹ ਮਰ ਗਿਆ ਹੈ। ਤਾਂ ਬਾਬਾ ਜੀ ਨੇ ਆਖਿਆ, ਸਦਾ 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 ਦਿਆਲ ਧੰਨ ਧੰਨ ਬਾਬਾ ਈਸਰ ਸਿੰਘ ਜੀ, ਪਾਪੀ ਪੁੰਨੀ ਨਿੰਦਕ ਪ੍ਰਸ਼ੰਸਕ ਸਭ ਨੂੰ ਪਾਰ ਕਰਨ ਵਾਲੇ ਬੋਲੇ ਕਿ ਸਿੱਧਾ ਸਵਰਗਾਂ ਨੂੰ ਗਿਆ ਬਈ, ਸਿੱਧਾ ਸਵਰਗਾਂ ਨੂੰ। ਤਾਂ ਜ਼ਿਕਰ ਕਰਨ ਵਾਲਾ ਕਹਿਣ ਲੱਗਿਆ, ਬਾਬਾ ਜੀ ਉਹ ਤਾਂ ਪਹਿਲੇ ਬਾਬਾ ਜੀ ਦਾ ਬੜਾ ਵੱਡਾ ਨਿੰਦਕ ਸੀ, ਬੁਰੇ ਬਚਨ ਬੋਲਦਾ ਸੀ। ਧੰਨ ਬਾਬਾ ਈਸਰ ਸਿੰਘ ਜੀ ਸਾਹਿਬ ਕਹਿਣ ਲੱਗੇ, ਬਈ ਨਿੰਦਿਆ ਬਾਬਾ ਜੀ ਦਾ ਨਾਮ ਲੈ ਕੇ ਤਾਂ ਕਰਦਾ ਸੀ ਨਾ। ਉਹ ਨਿੰਦਿਆ ਕਰਦਾ ਸੀ ਪਰ ਬਾਬਾ ਜੀ ਦਾ ਨਾਮ ਲੈ ਕੇ ਕਰਦਾ ਸੀ। ਤੇ ਸਾਹਿਬ ਆਖਦੇ ਹਨ, ਨਾਉ ਤੇਰਾ ਨਿਰੰਕਾਰ ਹੈ, ਨਾਉ ਤੇਰਾ ਨਿਰੰਕਾਰ ਹੈ, ਨਾ ਲਈਐ ਨਰਕ ਨਾ ਜਾਈਏ। ਤਾਂ ਬਾਬਾ ਜੀ ਨੇ ਕਹਿਣ ਲੱਗੇ, ਮੇਰੇ ਸੁਆਮੀ ਦਾ ਜਿਸ ਨੇ ਵੀ ਨਾਉ ਲੈ ਲਿਆ ਨਾ, ਭਾਵੇਂ ਪਿਆਰ ਨਾਲ ਭਾਵੇਂ ਖਾਰ ਨਾਲ, ਬਾਬਾ ਜੀ ਉਸ ਨੂੰ ਨਰਕ 'ਚ ਨਹੀਂ ਪੈਣ ਦੇਣਗੇ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਵੀ ਤਰੈ। ਬਾਬਾ ਜੀ ਗੁਰੂ ਕੀ ਸਾਧ ਸੰਗਤ ਸਨ ਤਾਂ ਸੰਤ ਰੂਪ ਵਿੱਚ, ਪਰ ਸਾਰੇ ਸੰਤਾਂ ਨਾਲੋਂ ਬੜੇ ਨਿਵੇਕਲੇ ਸੁਭਾਅ ਦੇ, ਪਾਪੀਆਂ ਨਿੰਦਕਾਂ ਤੇ ਵੀ ਤਰਸ ਕਰਨ ਵਾਲੇ ਸਨ। ਕਿਹਾ ਕਰਦੇ ਸੀ, ਕੋਈ ਅੱਗ ਵਿੱਚ ਪਿਆਰ ਨਾਲ ਹੱਥ ਪਾ ਲਵੇ ਜਾਂ ਕੋਈ ਵੈਰ ਨਾਲ ਹੱਥ ਪਾ ਲਵੇ, ਬਈ ਅੱਗ ਨੇ ਤਾਂ ਸਾੜ ਹੀ ਦੇਣਾ ਹੈ। ਇਸ ਤਰ੍ਹਾਂ ਮਹਾਂਪੁਰਖਾਂ ਦਾ ਨਾਮ ਕੋਈ ਪਿਆਰ ਨਾਲ ਲੈ ਲਵੇ ਭਾਵੇਂ ਵੈਰ ਨਾਲ ਲੈ ਲਵੇ, ਬਈ ਸਭ ਨੂੰ ਤਾਰ ਦਿੰਦੇ ਹਨ, ਕਿਉਂਕਿ ਮਹਾਂਪੁਰਖਾਂ ਦਾ ਕੰਮ ਜੱਗ ਨੂੰ ਤਾਰਨਾ ਹੀ ਹੈ ਨਾ। ਐਸੇ ਦੀਨ ਦਿਆਲ ਹਨ ਬਾਬਾ ਜੀ। ਬੁਰਿਆਂ ਨਾਲ ਬੁਰਿਆਈ ਕਰਨੀ ਮਾਫ ਕਰਨ ਕਈ ਸਿਆਣੇ, ਬੁਰਿਆਂ ਨਾਲ ਭਲਾਈ ਕਰਨੀ ਇਹ ਗੁਰੂ ਨਾਨਕ ਹੀ ਜਾਣੇ। ਸਤਿਗੁਰ ਪੁਰਖ ਮਿਲਾਏ ਅਵਗੁਣ ਵਿਕਣਾ, ਗੁਣ ਰਵਾ ਬਲ ਰਾਮ ਜੀਓ। ਗੁਰੂ ਕੀ ਸਾਧ ਸੰਗਤ ਬਾਬਾ ਜੀ ਕਿਰਪਾ ਕਰਿਆ ਕਰਦੇ ਸਨ। ਇਹ ਗੁਰੂ ਨਾਨਕ ਦਾ ਘਰ ਹੈ ਬਈ, ਇਹ ਗੁਰੂ ਨਾਨਕ ਦਾ ਘਰ ਹੈ, ਜਿੱਥੇ ਹੁੱਕਾ ਦਿੱਤਾ ਜਾਂਦਾ ਹੈ, ਅਵਗੁਣ ਇੱਥੇ ਸੁੱਟ ਜੋ, ਗੁਣਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਜਾਓ, ਗੁਣਾਂ ਦੀਆਂ ਪੁੰਡਾਂ। ਆਇਆ।